ਆ ਨਾ ਇਹ ਰਾਤ ਇੱਥੇ ਇਹ ਮਾਮਾ ਇੱਥੇ ਕੀ ਰਾਤ ਲੈਣਾ ਫਿਰ ਇਹੀ ਆ, ਹੋਰ ਕੌਣ ਹੈ?
ਹਾਂ।
ਹੁਣੇ ਲੱਗ ਜਾਂਦਾ ਉਹ ਹੀ ਆਉਂਦੀ ਆ ਹੀ ਆਉਂਦੀ ਆ ਹੀ ਆ ਗਈ।
ਉਹ ਦੇਖੋ ਆ ਗਈ। ਹਾਂ, ਇਹ ਦੇਖੋ ਆ ਗਈ।
ਕੈਮਰੇ ਬੜੀਆਂ ਆਈ ਜਾਂਦੀ।
ਹਾਂ, ਇਹ ਆ ਦੇਖੋ।
ਹੁਣ ਇਹਨੂੰ ਫੜ ਕੇ ਤੇ ਇਹਦੇ ਪਿਓ ਨੂੰ ਕੰਜਰਾਂ ਨੂੰ ਫੇਰ ਹੀ ਇਹ ਡਾਂਗ ਖਾਈ ਜਾਂਦੀ।
ਹਾਂ, ਆ ਦੇਖੋ ਆਈ।
ਆਈ ਫੜੇਗੀ ਕਿ ਨਹੀਂ?
ਹਾਂ, ਖਾਲੀ ਵੇਖੋ ਖਾਲੀ ਆ।
ਟਾਈਮ ਕੀ ਹੈ? ਟੈ- ਆਪਣਾ ਟਾਈਮ ਉਹ ਰਾਤ ਦਾ ਨੋਟ ਕਰ, ਕੀ ਟਾਈਮ?
ਟਾਈਮ ਟਾਈਮ ਬਾਰਾਂ
ਚਾਲੀ, ਬਾਰਾਂ ਚਾਲੀ।
ਬਾਰਾਂ ਚਾਲੀ।
ਚਾਲੀ, ਸਾਢੇ ਬਾਰਾਂ ਦੀ।
ਆਹੋ, ਉਹ ਸਾਢੇ ਬਾਰਾਂ ਵਾਲੀ ਗੱਲ ਹੋ ਗਈ, ਬਾਰਾਂ ਚਾਲੀ।
ਦਿਨ ਮੰਗਲਵਾਰ ਨੂੰ ਰਾਤ ਨੂੰ ਮੇਰੀ ਕੁੜੀ ਲੈ ਗਿਆ ਮੁੰਡਾ ਪਾਰਸ, ਉਹਦਾ ਨਾਂ ਗੁਰਦੀਪ ਏ। ਮੈਨੂੰ ਕੋਈ ਇਤਲਾਹ ਨਹੀਂ ਦੇ ਰਹੇ। ਪੁਲਿਸ ਵਾਲੇ ਕੋ ਜਾ ਰਹੇ ਹੁੰਦੇ, ਮੰਮੀ ਡੈਡੀ ਕਹਿੰਦੇ ਲੱਭੋ ਉਹਦਾ ਮੁੰਡਾ, ਲੱਭੋ ਕੁੜੀ ਲੱਭੋ, ਅਸੀਂ ਫੜ ਕੇ ਲੈ ਆਵਾਂਗੇ। ਮੌਕੇ ਤੇ ਉਹਦੀ ਮੰਮੀ ਨੂੰ ਡੈਡੀ ਨੂੰ ਫੜਾਏ ਆ, ਉਹਨਾਂ ਨੇ ਧੱਕੇ ਮਾਰ ਕੇ ਸਾਨੂੰ ਗੇਟ ਤੋਂ ਬਾਹਰ ਕੱਢ ਦਿੱਤਾ। ਅੱਜ ਦੇ ਦਿਨ ਤੱਕ ਪੰਤਾਲੀ ਦਿਨ ਹੋ ਗਏ ਵੇ, ਸਾਡੀ ਬੇਟੀ ਦਾ ਕੋਈ ਲਾਪਤਾ ਨਹੀਂ ਸਰਕਾਰ ਕਰ ਰਹੀ। ਪੁਲਿਸ ਨੂੰ ਕਹੀ ਜਾਂਦੇ ਆ, ਪੁਲਿਸ ਕਹਿੰਦੀ ਤੁਸੀਂ ਲੱਭੋ, ਤੁਸੀਂ ਉਹਦਾ ਪਿਓ ਲੱਭੋ, ਮਾਂ ਲੱਭੋ, ਕੋਈ ਸਾਡੀ ਸੁਣਾਈ ਨਹੀਂ। ਉਹਦਾ ਤਾਇਆ ਵੇ ਬਿੱਤਾ, ਉਹ ਅੱਗੋਂ ਕਹਿੰਦਾ ਤੇਰੀ ਕੁੜੀ ਲੈ ਗਿਆ, ਮੇਰਾ ਭਤੀਜਾ ਲੈ ਗਿਆ, ਕਿੱਥੇ? ਕਹਿੰਦਾ ਭੱਜਣਾ ਤੂੰ ਭੱਜ ਜਾ ਕਮਿਸ਼ਨਰ ਦੇ, ਅਸੀਂ ਕੁੜੀ ਨਹੀਂ ਦੇਣੀ। ਕੁੰਡੀ ਮਾਰ ਕੇ ਸਾਨੂੰ ਸਾਹਿਬ ਜੀ ਬਾਹਰ ਕੱਢ ਦਿੱਤਾ ਸੀ ਪੁਲਿਸ ਵਾਲਿਆਂ ਨੇ।
ਉਹਨਾਂ ਨੇ ਕੁੰਡੀ ਮਾਰ ਕੇ ਜੀ ਸਾਨੂੰ ਬਾਹਰ ਕੱਢ ਦਿੱਤਾ ਸੀ।
ਪੌਣੇ ਘੰਟੇ ਸਾਨੂੰ ਧੱਕਾ ਮਾਰਿਆ ਮੁੰਡੇ ਵਾਲਿਆਂ ਨੇ, ਕੁੰਡੀ ਮਾਰ ਲਈ, ਕਹਿੰਦਾ ਤੁਹਾਡੀ ਕੋਈ ਸੁਣਾਈ ਨਹੀਂ। ਚਲੋ ਫਿਰ ਅਸੀਂ ਬਾਹਰ ਆਏ। ਮੈਂ ਸਾਹਿਬ ਜੀ ਤੁਸੀਂ ਬੰਦਾ ਨਹੀਂ ਫੜਿਆ? ਕਹਿੰਦਾ ਅਸੀਂ ਬੰਦਾ ਤਾਂ ਨਹੀਂ ਫੜਿਆ ਬੀਬੀ ਜੀ, ਅਠਾਰਾਂ ਤਰੀਕ ਨੂੰ ਕੁੜੀ ਮੁੰਡਾ ਦੋ ਨੰਬਰ ਥਾਣੇ 'ਚ ਬਰਾਮਦ ਕਰਾਉਣਗੇ।
ਮੇਰੀ ਬੱਚੀ ਹੈ ਇੱਕ ਸਤਾਰਾਂ ਸਾਲ ਦੀ ਨਾਬਾਲਗ ਬੱਚੀ ਹੈ, ਇੱਕ ਵਿਆਹ ਦੇ ਝਾਂਸੇ ਦੇ ਨਾਲ ਉਹ ਲੈ ਚੁੱਕਿਆ, ਲੈ ਕੇ ਚਲਾ ਗਿਆ ਹੈ। ਜਿਨ੍ਹਾਂ ਘਰ ਜਾਂਦੇ ਆ ਉਹ ਕਹਿੰਦੇ ਨੇ ਜੋ ਮਰਜ਼ੀ ਕਰ ਲਓ, ਤੁਹਾਡੀ ਬੱਚੀ ਨਹੀਂ ਤੁਹਾਨੂੰ ਅਸੀਂ ਦੇਣੀ। ਉਹ ਜਿੱਥੇ ਬੱਚੀ ਰਹਿੰਦੀ ਹੈ, ਇਹ ਉਹਦੇ ਬੱਚਿਆਂ ਦੇ ਬੱਚੇ ਉਹਨਾਂ ਦਾ ਫੋਨ ਵੀ ਚੱਲਦੇ ਹਨ, ਮਿਲਣ ਵੀ ਜਾਂਦੇ ਹਨ, ਉਹ ਬੱਚੀ ਇਹਨਾਂ ਨੂੰ ਮਿਲਣ ਵੀ ਆਉਂਦੀ ਹੈ, ਔਰ ਪਰ ਸਾਡੀ ਗੱਲ ਨਹੀਂ ਇਹ ਕਰਾਉਂਦੇ ਹਨ।
ਮੇਰੀ ਨਾਮ ਦਾ ਕੁੜੀ ਦਾ ਨਾਮ ਕੋਮਲ ਏ, ਮੇਰਾ ਨਾਮ ਬਲਵਿੰਦਰ ਕੌਰ ਏ। ਮੈਂ ਆਪਣੀ ਬੱਚੀ ਨੂੰ ਲੱਭਣਾ ਚਾਹੁੰਦੀ ਹਾਂ, ਮੈਂ ਪੁਲਿਸ ਦੀ ਹੈਲਪ ਚਾਹੁੰਦੀ ਹਾਂ, ਮੈਨੂੰ ਹੈਲਪ ਨਹੀਂ ਪੁਲਿਸ ਦੀ ਮਿਲ ਰਹੀ। ਬਾਰਾਂ ਤਰੀਕ ਦਿਨ ਮੰਗਲਵਾਰ ਨੂੰ ਰਾਤ ਨੂੰ ਮੇਰੀ ਕੁੜੀ ਲੈ ਗਿਆ ਮੁੰਡਾ ਪਾਰਸ, ਉਹਦਾ ਨਾਂ ਗੁਰਦੀਪ ਏ। ਮੈਨੂੰ ਕੋਈ ਇਤਲਾਹ ਨਹੀਂ ਦੇ ਰਹੇ। ਪੁਲਿਸ ਵਾਲੇ ਕੋ ਜਾ ਰਹੇ ਹੁੰਦੇ, ਮੰਮੀ ਡੈਡੀ ਕਹਿੰਦੇ ਲੱਭੋ ਉਹਦਾ ਮੁੰਡਾ, ਲੱਭੋ ਕੁੜੀ ਲੱਭੋ, ਅਸੀਂ ਫੜ ਕੇ ਲੈ ਆਵਾਂਗੇ। ਮੌਕੇ ਤੇ ਉਹਦੀ ਮੰਮੀ ਨੂੰ ਡੈਡੀ ਨੂੰ ਫੜਾਏ ਆ, ਉਹਨਾਂ ਨੇ ਧੱਕੇ ਮਾਰ ਕੇ ਸਾਨੂੰ ਗੇਟ ਤੋਂ ਬਾਹਰ ਕੱਢ ਦਿੱਤਾ। ਪੁਲਿਸ ਵਾਲਿਆਂ ਨੇ ਪਤਾ ਕੀ ਰਜਾਮੰਦੀ ਕਰਕੇ ਕਹਿੰਦੇ ਤੁਹਾਨੂੰ ਅਠਾਰਾਂ ਤਰੀਕ ਨੂੰ ਕੁੜੀ ਮੁੰਡਾ ਦੋ ਨੰਬਰ ਥਾਣੇ ਦੇ ਵਿੱਚ ਐਸਐਸਸੀ ਦੇ ਸਾਹਮਣੇ ਤੁਹਾਨੂੰ ਕਰਵਾ ਦਾਂਗੇ। ਸਾਨੂੰ ਐਸਐਸਸੀ ਦੋ ਨੰਬਰ ਥਾਣੇ 'ਚ ਗਏ, ਉਹ ਕਹਿੰਦੇ ਕੋਈ ਇੱਥੇ ਐਸਆਈ ਨਹੀਂ ਕੋਈ ਲੱਗਾ ਆ, ਇੱਥੋਂ ਦੀ ਬਦਲੀ ਹੋ ਚੁੱਕੀ ਗੇ।
ਇੱਥੇ ਰਹਿੰਦੀ ਫਲਾਣਾ।
ਸਾਨੂੰ ਫਰੋਡ ਕਰਕੇ ਅੱਜ ਦੇ ਦਿਨ ਤੱਕ ਪੰਤਾਲੀ ਦਿਨ ਹੋ ਗਏ ਵੇ, ਸਾਡੀ ਬੇਟੀ ਦਾ ਕੋਈ ਲਾਪਤਾ ਨਹੀਂ ਸਰਕਾਰ ਕਰ ਰਹੀ। ਪੁਲਿਸ ਨੂੰ ਕਹੀ ਜਾਂਦੇ ਆ, ਪੁਲਿਸ ਕਹਿੰਦੀ ਤੁਸੀਂ ਲੱਭੋ, ਤੁਸੀਂ ਉਹਦਾ ਪਿਓ ਲੱਭੋ, ਮਾਂ ਲੱਭੋ, ਕੋਈ ਸਾਡੀ ਸੁਣਾਈ ਨਹੀਂ। ਅੱਜ ਕੋਈ ਪੁਲਿਸ ਵਾਲਿਆਂ ਦਾ ਕੋਈ ਮੰਤਰੀ ਕੋਈ ਆਜ ਗੱਡੀ ਆਣੀ ਹੋਵੇ, ਪੰਜਾਹ ਜੀਣਾ ਗੱਡੀ ਲੈ ਕੇ ਖੜ ਜਾਏਗਾ ਇੱਕ ਮੰਤਰੀ ਪਿੱਛੇ, ਤੇ ਅਸੀਂ ਗਰੀਬ ਜਨਤਾ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਸਾਡੀ ਨਾਬਾਲਗ ਸਤਾਰਾਂ ਸਾਲ ਦੀ ਗਈ ਹੈ ਬੇਟੀ, ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ ਨੇ, ਦੋ ਮਹੀਨੇ ਹੋ ਗਏ ਨੇ।
ਸਾਹਿਬ ਜੀ ਸਾਡੀ ਸੁਣਾਈ ਕੀਤੀ ਜਾਵੇ, ਸਾਡੀ ਬੱਚੀ ਨਾ ਲੱਭੀ ਜਾਵੇ, ਸਾਨੂੰ ਹੋਰ ਕੁਛ ਨਹੀਂ, ਸਾਨੂੰ ਬੱਚੀ ਚਾਹੀਦੀ ਹੈ, ਮੇਰੀ ਕੋਮਲ ਨਾਮ ਦੀ ਬੇਟੀ।
ਸਾਨੂੰ ਬੱਚੀ ਮਿਲ ਜਾਏ।
ਮੁੰਡਾ ਨਾਮ ਹੈਗਾ ਗੁਰਦੀਪ, ਪੱਕਾ ਨਾਮ ਕੱਚਾ ਪਾਰਸ ਹੈ। ਉਹਦੇ ਡੈਡੀ ਦਾ ਨਾਮ ਸ਼ੇਰਾ ਸਿੰਘ ਹੈ। ਉਹਦੀ ਦਾਦੀ ਕੋ ਜਾਂਦੇ ਆ, ਕਹਿੰਦੇ ਕਿਸ ਦਿਨ ਤੁਹਾਡੀ ਕੁੜੀ ਮਿਲੇਗੀ, ਅਸੀਂ ਤੁਹਾਨੂੰ ਹੱਥ ਫੜਾ ਦਾਂਗੇ।
ਉਹਦਾ ਉਹਦਾ ਵੀ ਮੇਨ ਕੰਜਰ
ਸਾਨੂੰ ਨੀ ਉਹਦਾ ਤਾਇਆ ਵੇ ਬਿੱਤਾ, ਉਹ ਅੱਗੋਂ ਕਹਿੰਦਾ ਤੇਰੀ ਕੁੜੀ ਲੈ ਗਿਆ, ਮੇਰਾ ਭਤੀਜਾ ਲੈ ਗਿਆ। ਕਿੱਥੇ? ਕਹਿੰਦਾ ਭੱਜਣਾ ਤੂੰ ਭੱਜ ਜਾ ਕਮਿਸ਼ਨਰ ਦੇ, ਅਸੀਂ ਕੁੜੀ ਨਹੀਂ ਦੇਣੀ, ਅਸੀਂ ਘਰ ਜਾਣੇ।
ਤੁਹਾਨੂੰ ਮੁੰਡੇ ਬਾਰੇ ਕਿ- ਤੁਹਾਨੂੰ ਮੁੰਡੇ ਬਾਰੇ ਕਿੰਨਾ ਨੇ ਦੱਸਿਆ? ਕਿੱਦਾਂ ਪਤਾ ਲੱਗਿਆ ਵੀ ਮੁੰਡੇ ਨਾਲ ਹੀ ਗਈ ਹੈ?
ਸਾਨੂੰ ਅਸੀਂ ਵੀਡੀਓ ਕੈਮਰੇ 'ਚ ਚੈੱਕ ਕਰਵਾਏ, ਸਾਨੂੰ ਉਸ ਤੋਂ ਪਤਾ ਲੱਗਾ ਰਾਤ ਦੇ ਬਾਰਾਂ ਚਾਲੀ ਤੇ ਸਾਨੂੰ। ਮੁੰਡਾ ਤਾਏ ਦਾ ਪੁੱਤਰ ਹੈ ਪਾਰਸ ਨਾਮ ਦਾ।
ਉਹਨਾਂ
ਸਾਨੂੰ ਏਦਾਂ ਨਹੀਂ ਪਤਾ ਲੱਗਦਾ ਪਿਆ ਸੀ ਤੇ ਕਿੱਥੇ ਹੈਗਾ। ਮੇਰੇ ਤਾਏ ਦਾ ਨਾਮ ਹੈਗਾ ਰੌਣਕੀ।
ਤੁਸੀਂ ਉਸ ਫੈਮਿਲੀ ਵਿੱਚ ਗੱਲ ਕੀਤੀ ਹੈ ਉਹਨਾਂ ਨਾਲ?
ਅਸੀਂ ਉਹਨਾਂ ਦੀ ਫੈਮਿਲੀ ਨਾਲ ਗੱਲ ਕੀਤੀ ਗੇ, ਉਹ ਕਹਿੰਦੇ ਜਦੋਂ ਮਿਲੇਗੀ ਕੁੜੀ ਉਦੋਂ ਦੇ ਦਾਂਗੇ। ਉਹਦੀ ਦਾਦੀ ਇਹੀ ਬੋਲਦੀ ਏ ਸਾਨੂੰ, ਕਹਿੰਦੀ ਆਪਣੇ ਪੋਤੇ ਦਾ ਵੀ ਨਹੀਂ ਪਤਾ ਹੈਗਾ, ਸਾਡੇ ਅੱਗੇ ਇਹੀ ਝੂਠ ਬੋਲਦੀ। ਦੂਜੇ ਉਹਨੇ ਪੋਤੇ ਦਾ ਵਿਆਹ ਕੀਤਾ ਚੌਦਾਂ ਤਰੀਕ ਨੂੰ। ਅਸੀਂ ਉਸ ਦਿਨ ਇੱਕ ਤੇਰਾਂ ਤਰੀਕ ਨੂੰ ਉਹਨਾਂ ਦੇ ਘਰੇ ਗਏ ਆ ਪੁਲਿਸ ਲੈ ਕੇ। ਪੁਲਿਸ ਵਾਲੇ ਅੱਗੋਂ ਕਹਿੰਦੇ ਜੀ ਸਾਨੂੰ ਮੌਕੇ ਤੇ ਫੜਾ ਦਿਓ, ਜਿੱਥੇ ਹੋਏਗਾ ਉਹਦਾ ਪਿਓ ਫੜ ਲਾਂਗੇ। ਉੱਥੇ ਕੈਮਰੇ ਲੱਗੇ ਸੀ, ਉਹਨਾਂ ਪਿਓ ਪੁਲਿਸ ਵਾਲੇ ਕਹਿੰਦੇ ਅਸੀਂ ਕੈਮਰੇ ਤੇ ਅੱਗੇ ਨਹੀਂ ਚੱਕ ਸਕਦੇ।
ਫੜਾਤਾ ਉਹਦਾ ਪਿਓ।
ਫਿਰ ਉਹਨਾਂ ਨੂੰ ਪੈਸੇ ਪੂਸੇ ਪੁਲਿਸ ਵਾਲੇ ਲੈ ਕੇ ਆ ਗਏ ਵੇ। ਉਹਨਾਂ ਨੇ ਬਾਅਦ ਚ ਸਾਡੀ ਕੋਈ ਸੁਣਾਈ ਨਹੀਂ ਕੀਤੀ।
ਕੁੰਡਾ ਬੰਦ ਰੱਖਿਆ ਪੌਣਾ ਘੰਟਾ,
ਅੱਜ ਪੁਲਿਸ ਵਾਲੇ ਸਾਹਮਣੇ, ਕੈਮਰੇ ਦੇ ਸਾਹਮਣੇ ਕੋਈ ਕਤਲ ਕਰ ਜੇ, ਉਹ ਗਵਾਹ ਨਹੀਂ ਮੰਨਿਆ ਜਾਏਗਾ।
ਤੁਸੀਂ ਕਿੱਦਾਂ ਕਹਿ ਰਹੇ ਹੋ ਪੁਲਿਸ ਵਾਲੇ ਪੈਸੇ ਲੈ ਕੇ ਆ ਗਏ?
ਕੁੰਡੀ ਮਾਰ ਕੇ ਸਾਨੂੰ ਸਾਹਿਬ ਜੀ ਬਾਹਰ ਕੱਢ ਦਿੱਤਾ ਸੀ ਪੁਲਿਸ ਵਾਲਿਆਂ ਨੇ।
ਉਹਨਾਂ ਨੇ
ਪੌਣਾ ਘੰਟਾ
ਪੌਣੇ ਘੰਟੇ ਸਾਨੂੰ ਧੱਕਾ ਮਾਰਿਆ ਮੁੰਡੇ ਵਾਲਿਆਂ ਨੇ, ਕੁੰਡੀ ਮਾਰ ਲਈ, ਕਹਿੰਦਾ ਤੁਹਾਡੀ ਕੋਈ ਸੁਣਾਈ ਨਹੀਂ, ਚਲੋ।
ਕੁੰਡੀ ਮਾਰ ਕੇ ਜੀ ਸਾਨੂੰ ਬਾਹਰ ਕੱਢ ਦਿੱਤਾ ਸੀ।
ਫਿਰ ਅਸੀਂ ਬਾਹਰ ਆਏ, ਮੈਂ ਸਾਹਿਬ ਜੀ ਤੁਸੀਂ ਬੰਦਾ ਨਹੀਂ ਫੜਿਆ? ਕਹਿੰਦਾ ਅਸੀਂ ਬੰਦਾ ਤਾਂ ਨਹੀਂ ਫੜਿਆ ਬੀਬੀ ਜੀ, ਅਠਾਰਾਂ ਤਰੀਕ ਨੂੰ ਕੁੜੀ ਮੁੰਡਾ ਦੋ ਨੰਬਰ ਥਾਣੇ 'ਚ ਬਰਾਮਦ ਕਰਾਉਣਗੇ। ਥਾਣੇ 'ਚ ਅਸੀਂ ਗਏ ਹਾਂ, ਅਸੀਂ ਉਸੇ ਦਿਨ ਹੀ ਤੇਰਾਂ ਤਰੀਕ ਦੋ ਨੰਬਰ ਥਾਣੇ ਦੇ ਵਿੱਚ ਐਸਐਸਆਈ ਨੂੰ ਮਿਲੇ ਆ। ਉਹ ਕਹਿੰਦੇ ਇੱਥੋਂ ਰਿਟਾਇਰ ਹੋ ਚੁੱਕਿਆ, ਉਹਦਾ ਕੋਈ ਮੰਡਲ ਨਹੀਂ, ਤੁਹਾਡਾ ਕਿੱਥੇ ਦਾ ਕੇਸ ਹੈ, ਤੁਹਾਡਾ ਸਲੀਨ ਟਾਪਰੀ, ਤੁਹਾਡੀ ਸਲੀਨ ਟਾਪਰੀ ਥਾਣੇ 'ਚ ਦਰਖਾਸਤ ਸੁਣੀ ਜਾਏਗੀ, ਇੱਥੇ ਕੋਈ ਤੁਹਾਡੀ ਸੁਣਾਈ ਨਹੀਂ ਹੈਗੀ।
ਇੱਥੇ ਕੋਈ
ਕੱਲ ਗੁਰਵਿੰਦਰ ਕੱਲ ਫੇਰ
ਸਾਨੂੰ ਉਹਨਾਂ ਨੇ ਫਰੋਡ ਕਰਕੇ ਕੱਢ ਦਿੱਤਾ।
ਉੱਥੋਂ ਵੀ ਝੂਠ।
ਕੱਲ ਵੀ ਅਸੀਂ ਕੁਲਵਿੰਦਰ ਸਿੰਘ ਕੋਲ ਗਏ ਆ, ਸਾਨੂੰ ਕੁਛ ਸੂਹ ਮਿਲੀ ਗਏ।
ਗੁਰਵਿੰਦਰ ਸਿੰਘ ਕੋਲ ਮੈਂ ਗਿਆ, ਗੁਰਵਿੰਦਰ ਸਿੰਘ ਨਾਲ ਮੈਂ ਬਹਿਸ ਕੀਤੀ ਏ,
ਅਸੀਂ ਕਿਹਾ ਸਾਡੇ ਕੋਲ ਇੱਕ ਮੁੰਡਾ ਹੈਗਾ, ਉਹਨਾਂ ਦੇ ਰਾਤ 'ਚ ਕੁੜੀ ਹੈਗੀ ਹੈ ਤੇ ਤੁਸੀਂ ਸਾਡੇ ਨਾਲ ਚੱਲੋ। ਕਹਿੰਦਾ ਬੀਬੀ ਮੇਰੇ ਕੋਲ ਟਾਈਮ ਨਹੀਂ ਹੈਗਾ, ਕੱਲ ਮੇਰੇ ਕੋਲ ਟਾਈਮ ਹੈ। ਮੇਰਾ ਘਰ ਵਾਲਾ ਬੋਲਿਆ, ਉਹਨੂੰ ਦਬਕੇ ਮਾਰ ਕੇ ਸਾਨੂੰ ਉਹਨਾਂ ਨੇ ਇੱਥੇ ਕਿਹੜੀ ਚੁੰਗੀ ਵਾਲੀ ਲੱਗਦੀ ਹੈ
ਡੀਕੋ ਡੀਕੋ ਥਾਣਾ।
ਕੁਛ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ।
ਬੀਗੋ ਥਾਣੇ 'ਚੋਂ ਸਾਨੂੰ ਭਜਾ ਦਿੱਤਾ। ਕਹਿੰਦਾ ਹਾਂਜੀ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ? ਕੀ ਮੰਗ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਅਸੀਂ ਸਾਡੀ
ਸਾਡੇ ਬੱਚੇ ਨੂੰ
ਅਸੀਂ ਸਾਨੂੰ ਬੱਚੀ ਮਿਲਣੀ ਚਾਹੀਦੀ ਹੈ, ਸਾਨੂੰ ਬੱਚੀ ਦੀ ਮੰਗ ਹੈ, ਸਾਨੂੰ ਕੁਛ ਨਹੀਂ,
ਬੱਚੀ ਸਾਡੀ ਬਾਹਰ ਨਿਕਲਣੀ ਚਾਹੀਦੀ ਹੈ, ਸਾਨੂੰ ਬੱਚੀ ਮਿਲਣੀ ਚਾਹੀਦੀ
ਬਸ।
ਸਾਨੂੰ ਇਹ ਹੈਲਪ ਚਾਹੀਦੀ ਸਰਕਾਰ ਕੋਲੋਂ।
ਹੈ। ਮੇਰੀ ਬੱਚੀ ਹੈ ਇੱਕ ਸਤਾਰਾਂ ਸਾਲ ਦੀ ਨਾਬਾਲਗ ਬੱਚੀ ਹੈ, ਜਿਹੜੀ ਸਾਹਿਬ ਜੀ ਉਹ ਬੱਚੀ ਨੂੰ ਫਰੋਡ ਕਰਕੇ ਇੱਕ ਵਿਆਹ ਦੇ ਝਾਂਸੇ ਦੇ ਨਾਲ ਉਹ ਲੈ ਚੁੱਕਿਆ, ਲੈ ਕੇ ਚਲਾ ਗਿਆ ਹੈ।
ਤੁਸੀਂ ਇੱਧਰਲੇ ਪਾਸੇ ਹੋ, ਇੱਧਰਲੇ
ਉਹ ਜਦੋਂ ਲੈ ਕੇ ਚਲਾ ਗਿਆ ਹੈ, ਲੈਣ ਤੋਂ ਬਾਅਦ, ਜਾਣ ਤੋਂ ਬਾਅਦ ਵੀ ਉਹ ਬੱਚੀ ਵਿਆਹ ਨਹੀਂ ਹੋਇਆ। ਉਹ ਅੱਜ ਮਹੀ ਇੱਕ ਕਮ ਸੇ ਕਮ ਨਹੀਂ ਤੇ ਦੋ ਮਹੀਨੇ ਪੂਰੇ ਹੋ ਹੁੰਦੇ ਜਾ ਰਹੇ ਹਨ। ਉਹਨੇ ਦੋ ਮਹੀਨਿਆਂ ਬਾਅਦ ਵੀ ਮਹਾਰਾਜ ਮੇਰੇ ਬੱਚੀ ਦਾ ਮੇਰਾ ਹੱਥ ਮੇਰੇ ਵਿੱਚ ਹੱਥ 'ਚ ਨਹੀਂ ਪਾਇਆ, ਨਾ ਉਹਨੇ ਮੇਰੀ ਬੱਚੀ ਸਾਨੂੰ ਮਿਲਾਈ ਹੈ। ਜਿੰਨਾ ਘਰ ਜਾਂਦੇ ਆ ਉਹ ਕਹਿੰਦੇ ਨੇ ਜੋ ਮਰਜ਼ੀ ਕਰ ਲਓ, ਤੁਹਾਡੀ ਬੱਚੀ ਨਹੀਂ ਤੁਹਾਨੂੰ ਅਸੀਂ ਦੇਣੀ। ਬੱਚੀ ਉਹਨਾਂ ਦੇ ਹੱਕ ਦੇ ਵਿੱਚ ਹੈ। ਉਹ ਜਿੱਥੇ ਬੱਚੀ ਰਹਿੰਦੀ ਹੈ, ਇਹ ਉਹਦੇ ਬੱਚਿਆਂ ਦੇ ਬੱਚੇ ਉਹਨਾਂ ਦਾ ਫੋਨ ਵੀ ਚੱਲਦੇ ਹਨ, ਮਿਲਣ ਵੀ ਜਾਂਦੇ ਹਨ, ਉਹ ਬੱਚੀ ਇਹਨਾਂ ਨੂੰ ਮਿਲਣ ਵੀ ਆਉਂਦੀ ਹੈ, ਔਰ ਪਰ ਸਾਡੀ ਗੱਲ ਨਹੀਂ ਇਹ ਕਰਾਉਂਦੇ ਹਨ, ਨਾ ਸਾਡੀ ਬੱਚੀ ਸਾਨੂੰ ਦਿੰਦੇ ਹਨ। ਔਰ ਸਾਨੂੰ ਮੇਰੇ ਮਹਾਰਾਜ, ਸਾਨੂੰ ਸਰਕਾਰ ਦਰਬਾਰ ਸਾਡੇ ਅੱਗੇ ਇਹੀ ਅਰਦਾਸ ਹੈ, ਸਾਡੀ ਬੇਨਤੀ ਹੈ ਕਿ ਸਾਡੀ ਬੱਚੀ ਕੋਮਲ, ਸਾਡੀ ਨਾਬਾਲਗ ਬੱਚੀ ਮੈਨੂੰ ਦਿੱਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਟਰ ਸਾਡੇ ਕੋਲੇ ਅੱਜ ਇੱਕ ਪਾਰਟੀ ਪੇਸ਼ ਹੋਈ ਸੀ, ਜਿਸ ਨੇ ਦੱਸਿਆ ਸੀ ਵੀ ਸਾਡੀ ਲੜਕੀ ਜਿਹੜੀ ਹੈਗੀ ਆ ਬਾਰਾਂ ਤਰੀਕ ਨੂੰ ਪਿਛਲੇ ਮਹੀਨੇ ਦੇ ਚਲੀ ਗਈ ਸੀਗੀ, ਜਿਸ ਸੰਬੰਧੀ ਥਾਣਾ ਸਲੇਮ ਟਾਬਰੀ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਇੱਕ ਦੋ ਹਜ਼ਾਰ ਚੌਵੀ ਦੇ ਵਿੱਚ ਦਰਜ ਹੋਇਆ ਸੀ। ਜੋ ਇਹਨਾਂ ਦੀ ਲੜਕੀ ਹੈਗੀ ਹੈ, ਇਹਨਾਂ ਦੇ ਰਿਸ਼ਤੇਦਾਰ ਹੈਗਾ, ਉਹਨਾਂ ਦੇ ਵਿੱਚੋਂ ਹੀ ਇੱਕ ਜਿਹੜੀ ਇਹਦੀ ਲੜਕੀ ਦੀ ਮਾਤਾ ਦੇ ਤਾਏ ਦਾ ਬੇਟਾ ਹੈਗਾ ਜਿਹੜਾ, ਉਹ ਸ਼ਿਮਲਾਪੁਰੀ ਦੇ ਇਲਾਕੇ ਦੇ ਵਿੱਚ ਰਹਿਣ ਵਾਲਾ ਹੈਗਾ, ਉਹ ਭਜਾ ਕੇ ਲੈ ਗਿਆ ਹੈਗਾ। ਉਸ ਬਾਰੇ ਅਸੀਂ ਤੱਕ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ ਮੁਕੱਦਮੇ ਦੀ। ਜਲਦੀ ਹੀ ਇਹਨਾਂ ਦੇ ਮੁਕੱਦਮੇ ਦੇ ਵਿੱਚੋਂ ਲੜਕੀ ਨੂੰ ਟਰੇਸ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਏਗੀ।
ਤੇ ਮੁੰਡੇ ਇਸੇ ਤੇ ਸ਼ੱਕ ਆ ਨਾ, ਇਹ ਰਾਤ ਇੱਥੇ, ਇਹ ਮਾਮਾ ਇੱਥੇ ਕੀ ਰਾਤ ਲੈਣਾ, ਫਿਰ ਇਹੀ ਆ, ਹੋਰ ਕੌਣ ਹੁਣੇ ਲੱਗ ਜਾਂਦਾ। ਉਹ ਹੀ ਆਉਂਦੀ, ਆ ਹੀ ਆਉਂਦੀ, ਆ ਹੀ ਆ ਗਈ।
ਉਹ ਦੇਖੋ ਆ ਗਈ। ਹਾਂ, ਇਹ ਦੇਖੋ ਆ ਗਈ।
ਹਾਂ, ਕੈਮਰੇ ਬੜੀਆਂ ਆਈ ਜਾਂਦੀ।
ਹਾਂ, ਇਹ ਆ ਦੇਖੋ।
ਹੁਣ ਇਹਨੂੰ ਫੜ ਕੇ ਤੇ ਇਹਦੇ ਪਿਓ ਨੂੰ ਕੰਜਰਾਂ ਨੂੰ ਫੇਰ ਹੀ ਇਹ ਡਾਂਗ ਖਾਈ ਜਾਂਦੀ।
ਹਾਂ, ਆ ਦੇਖੋ ਆਈ।
ਆਈ ਫੜੀ ਗਈ ਕਿ ਨਹੀਂ?
ਹਾਂ, ਖਾਲੀ ਦੇਖੋ ਖਾਲੀ।
ਟਾਈਮ ਕੀ ਹੈ? ਟੈ- ਆਪਣਾ ਟਾਈਮ ਰਾਤ ਦਾ ਨੋਟ ਕਰ, ਕੀ ਟਾਈਮ?
ਟਾਈਮ ਟਾਈਮ ਬਾਰਾਂ
ਚਾਲੀ, ਬਾਰਾਂ ਚਾਲੀ।
ਬਾਰਾਂ ਚਾਲੀ।
ਚਾਲੀ, ਸਾਢੇ ਬਾਰਾਂ।
ਆਹੋ, ਉਹ ਸਾਢੇ ਬਾਰਾਂ ਵਾਲੀ ਗੱਲ ਹੋ ਗਈ, ਬਾਰਾਂ ਚਾਲੀ।
ਦਿਨ ਮੰਗਲਵਾਰ ਨੂੰ ਰਾਤ ਨੂੰ ਮੇਰੀ ਕੁੜੀ ਲੈ ਗਿਆ ਮੁੰਡਾ ਪਾਰਸ, ਉਹਦਾ ਨਾਂ ਗੁਰਦੀਪ ਏ। ਮੈਨੂੰ ਕੋਈ ਇਤਲਾਹ ਨਹੀਂ ਦੇ ਰਹੇ। ਪੁਲਿਸ ਵਾਲੇ ਕੋ ਜਾ ਰਹੇ ਹੁੰਦੇ, ਮੰਮੀ ਡੈਡੀ ਕਹਿੰਦੇ ਲੱਭੋ ਉਹਦਾ ਮੁੰਡਾ, ਲੱਭੋ ਕੁੜੀ ਲੱਭੋ, ਅਸੀਂ ਫੜ ਕੇ ਲੈ ਆਵਾਂਗੇ। ਮੌਕੇ ਤੇ ਉਹਦੀ ਮੰਮੀ ਨੂੰ ਡੈਡੀ ਨੂੰ ਫੜਾਏ ਆ, ਉਹਨਾਂ ਨੇ ਧੱਕੇ ਮਾਰ ਕੇ ਸਾਨੂੰ ਗੇਟ ਤੋਂ ਬਾਹਰ ਕੱਢ ਦਿੱਤਾ। ਅੱਜ ਦੇ ਦਿਨ ਤੱਕ ਪੰਤਾਲੀ ਦਿਨ ਹੋ ਗਏ ਵੇ, ਸਾਡੀ ਬੇਟੀ ਦਾ ਕੋਈ ਲਾਪਤਾ ਨਹੀਂ ਸਰਕਾਰ ਕਰ ਰਹੀ। ਪੁਲਿਸ ਨੂੰ ਕਹੀ ਜਾਂਦੇ ਆ, ਪੁਲਿਸ ਕਹਿੰਦੀ ਤੁਸੀਂ ਲੱਭੋ, ਤੁਸੀਂ ਉਹਦਾ ਪਿਓ ਲੱਭੋ, ਮਾਂ ਲੱਭੋ, ਕੋਈ ਸਾਡੀ ਸੁਣਾਈ ਨਹੀਂ। ਉਹਦਾ ਤਾਇਆ ਵੇ ਬਿੱਤਾ, ਉਹ ਅੱਗੋਂ ਕਹਿੰਦਾ ਤੇਰੀ ਕੁੜੀ ਲੈ ਗਿਆ, ਮੇਰਾ ਭਤੀਜਾ ਲੈ ਗਿਆ, ਕਿੱਥੇ? ਕਹਿੰਦਾ ਭੱਜਣਾ ਤੂੰ ਭੱਜ ਜਾ ਕਮਿਸ਼ਨਰ ਦੇ, ਅਸੀਂ ਕੁੜੀ ਨਹੀਂ ਦੇਣੀ। ਕੁੰਡੀ ਮਾਰ ਕੇ ਸਾਨੂੰ ਸਾਹਿਬ ਜੀ ਬਾਹਰ ਕੱਢ ਦਿੱਤਾ ਸੀ ਪੁਲਿਸ ਵਾਲਿਆਂ ਨੇ।
ਉਹਨਾਂ ਨੇ ਕੁੰਡੀ ਮਾਰ ਕੇ ਜੀ ਸਾਨੂੰ ਬਾਹਰ ਕੱਢ ਦਿੱਤਾ ਸੀ।
ਪੌਣੇ ਘੰਟੇ ਸਾਨੂੰ ਧੱਕਾ ਮਾਰਿਆ ਮੁੰਡੇ ਵਾਲਿਆਂ ਨੇ, ਕੁੰਡੀ ਮਾਰ ਲਈ, ਕਹਿੰਦੇ ਤੁਹਾਡੀ ਕੋਈ ਸੁਣਾਈ ਨਹੀਂ। ਚਲੋ ਫਿਰ ਅਸੀਂ ਬਾਹਰ ਆਏ, ਮੈਂ ਸਾਹਿਬ ਜੀ ਤੁਸੀਂ ਬੰਦਾ ਨਹੀਂ ਫੜਿਆ? ਕਹਿੰਦਾ ਅਸੀਂ ਬੰਦਾ ਤਾਂ ਨਹੀਂ ਫੜਿਆ ਬੀਬੀ ਜੀ, ਅਠਾਰਾਂ ਤਰੀਕ ਨੂੰ ਕੁੜੀ ਮੁੰਡਾ ਦੋ ਨੰਬਰ ਥਾਣੇ 'ਚ ਬਰਾਮਦ ਕਰਾਉਣਗੇ।
ਮੇਰੀ ਬੱਚੀ ਹੈ ਇੱਕ ਸਤਾਰਾਂ ਸਾਲ ਦੀ ਨਾਬਾਲਗ ਬੱਚੀ ਹੈ, ਇੱਕ ਵਿਆਹ ਦੇ ਝਾਂਸੇ ਦੇ ਨਾਲ ਉਹ ਲੈ ਚੁੱਕਿਆ, ਲੈ ਕੇ ਚਲਾ ਗਿਆ ਹੈ। ਜਿੰਨਾ ਘਰ ਜਾਂਦੇ ਆ, ਉਹ ਕਹਿੰਦੇ ਨੇ ਜੋ ਮਰਜ਼ੀ ਕਰ ਲਓ, ਤੁਹਾਡੀ ਬੱਚੀ ਨਹੀਂ ਤੁਹਾਨੂੰ ਅਸੀਂ ਦੇਣੀ। ਉਹ ਜਿੱਥੇ ਬੱਚੀ ਰਹਿੰਦੀ ਹੈ, ਇਹ ਉਹਦੇ ਬੱਚਿਆਂ ਦੇ ਬੱਚੇ ਉਹਨਾਂ ਦਾ ਫੋਨ ਵੀ ਚੱਲਦੇ ਹਨ, ਮਿਲਣ ਵੀ ਜਾਂਦੇ ਹਨ, ਉਹ ਬੱਚੀ ਇਹਨਾਂ ਨੂੰ ਮਿਲਣ ਵੀ ਆਉਂਦੀ ਹੈ, ਪਰ ਪਰ ਸਾਡੀ ਗੱਲ ਨਹੀਂ ਇਹ ਕਰਾਉਂਦੇ ਹਨ।
ਮੇਰੀ ਨਾਮ ਦਾ ਕੁੜੀ ਦਾ ਨਾਮ ਕੋਮਲ ਏ, ਮੇਰਾ ਨਾਮ ਬਲਵਿੰਦਰ ਕੌਰ ਏ। ਮੈਂ ਆਪਣੀ ਬੱਚੀ ਨੂੰ ਲੱਭਣਾ ਚਾਹੁੰਦੀ ਹਾਂ, ਮੈਂ ਪੁਲਿਸ ਦੀ ਹੈਲਪ ਚਾਹੁੰਦੀ ਹਾਂ, ਮੈਨੂੰ ਹੈਲਪ ਨਹੀਂ ਪੁਲਿਸ ਦੀ ਮਿਲ ਰਹੀ। ਬਾਰਾਂ ਤਰੀਕ ਦਿਨ ਮੰਗਲਵਾਰ ਨੂੰ ਰਾਤ ਨੂੰ ਮੇਰੀ ਕੁੜੀ ਲੈ ਗਿਆ ਮੁੰਡਾ ਪਾਰਸ, ਉਹਦਾ ਨਾਂ ਗੁਰਦੀਪ ਏ। ਮੈਨੂੰ ਕੋਈ ਇਤਲਾਹ ਨਹੀਂ ਦੇ ਰਹੇ। ਪੁਲਿਸ ਵਾਲੇ ਕੋ ਜਾ ਰਹੇ ਹੁੰਦੇ, ਮੰਮੀ ਡੈਡੀ ਕਹਿੰਦੇ ਲੱਭੋ ਉਹਦਾ ਮੁੰਡਾ, ਲੱਭੋ ਕੁੜੀ ਲੱਭੋ, ਅਸੀਂ ਫੜ ਕੇ ਲੈ ਆਵਾਂਗੇ। ਮੌਕੇ ਤੇ ਉਹਦੀ ਮੰਮੀ ਨੂੰ ਡੈਡੀ ਨੂੰ ਫੜਾਏ ਆ, ਉਹਨਾਂ ਨੇ ਧੱਕੇ ਮਾਰ ਕੇ ਸਾਨੂੰ ਗੇਟ ਤੋਂ ਬਾਹਰ ਕੱਢ ਦਿੱਤਾ। ਪੁਲਿਸ ਵਾਲਿਆਂ ਨੇ ਪਤਾ ਕੀ ਰਜਾਮੰਦੀ ਕਰਕੇ ਕਹਿੰਦੇ ਤੁਹਾਨੂੰ ਅਠਾਰਾਂ ਤਰੀਕ ਨੂੰ ਕੁੜੀ ਮੁੰਡਾ ਦੋ ਨੰਬਰ ਥਾਣੇ ਦੇ ਵਿੱਚ ਐਸਐਸਸੀ ਦੇ ਸਾਹਮਣੇ ਤੁਹਾਨੂੰ ਕਰਵਾ ਦਾਂਗੇ। ਸਾਨੂੰ ਐਸਐਸਸੀ ਦੋ ਨੰਬਰ ਥਾਣੇ 'ਚ ਗਏ, ਉਹ ਕਹਿੰਦੇ ਕੋਈ ਇੱਥੇ ਐਸਆਈ ਨਹੀਂ ਕੋਈ ਲੱਗਾ ਆ, ਇੱਥੋਂ ਦੀ ਬਦਲੀ ਹੋ ਚੁੱਕੀ ਗੇ।
ਅੱਥੀ ਰੰਗੀ ਫਲਾਣਾ।
ਸਾਨੂੰ ਫਰੋਡ ਕਰਕੇ ਅੱਜ ਦੇ ਦਿਨ ਤੱਕ ਪੰਤਾਲੀ ਦਿਨ ਹੋ ਗਏ ਵੇ, ਸਾਡੀ ਬੇਟੀ ਦਾ ਕੋਈ ਲਾਪਤਾ ਨਹੀਂ ਸਰਕਾਰ ਕਰ ਰਹੀ। ਪੁਲਿਸ ਨੂੰ ਕਹੀ ਜਾਂਦੇ ਆ, ਪੁਲਿਸ ਕਹਿੰਦੀ ਤੁਸੀਂ ਲੱਭੋ, ਤੁਸੀਂ ਉਹਦਾ ਪਿਓ ਲੱਭੋ, ਮਾਂ ਲੱਭੋ, ਕੋਈ ਸਾਡੀ ਸੁਣਾਈ ਨਹੀਂ। ਅੱਜ ਕੋਈ ਪੁਲਿਸ ਵਾਲਿਆਂ ਦਾ ਕੋਈ ਮੰਤਰੀ ਕੋਈ ਗੱਡੀ ਆਣੀ ਹੋਵੇ, ਪੰਜਾਹ ਜੀਰਾਂ ਗੱਡੀ ਲੈ ਕੇ ਖੜ ਜਾਏਗਾ ਇੱਕ ਮੰਤਰੀ ਪਿੱਛੇ, ਤੇ ਅਸੀਂ ਗਰੀਬ ਜਨਤਾ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਸਾਡੀ ਨਾਬਾਲਗ ਸਤਾਰਾਂ ਸਾਲ ਦੀ ਗਈ ਹੈ ਬੇਟੀ, ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ ਨੇ, ਦੋ ਮਹੀਨੇ ਹੋ ਗਏ ਨੇ।
ਸਾਹਿਬ ਜੀ, ਸਾਡੀ ਸੁਣਾਈ ਕੀਤੀ ਜਾਵੇ, ਸਾਡੀ ਬੱਚੀ ਨਾ ਲੱਭੀ ਜਾਵੇ। ਸਾਨੂੰ ਹੋਰ ਕੁਛ ਨਹੀਂ, ਸਾਨੂੰ ਬੱਚੀ ਚਾਹੀਦੀ ਹੈ, ਮੇਰੇ ਕੋਮਲ ਨਾਮ ਦੀ ਬੇਟੀ।
ਸਾਨੂੰ ਬੱਚੀ ਮਿਲ ਜੇ। ਮੁੰਡਾ ਮੁੰਡਾ ਕੌਣ ਸੀ ਜਿਹਨੇ ਮੁੰਡਾ ਸੀ?
ਮੁੰਡਾ ਨਾਮ ਹੈਗਾ ਗੁਰਦੀਪ, ਪੱਕਾ ਨਾਮ ਕੱਚਾ ਪਾਰਸ ਹੈ। ਉਹਦੇ ਡੈਡੀ ਦਾ ਨਾਮ ਸ਼ੇਰਾ ਸਿੰਘ ਹੈ। ਉਹਦੀ ਦਾਦੀ ਕੋ ਜਾਂਦੇ ਆ, ਕਹਿੰਦੇ ਕਿਸ ਦਿਨ ਤੁਹਾਡੀ ਕੁੜੀ ਮਿਲੇਗੀ, ਅਸੀਂ ਤੁਹਾਨੂੰ ਹੱਥ ਫੜਾ ਦਾਂਗੇ।
ਉਹਦਾ ਉਹਦਾ ਵੀ ਮੇਨ ਕਰ ਦਵੇ।
ਸਾਨੂੰ ਨੀ। ਉਹਦਾ ਤਾਇਆ ਵੇ ਬਿੱਤਾ, ਉਹ ਕੋ ਕਹਿੰਦਾ ਤੇਰੀ ਕੁੜੀ ਲੈ ਗਿਆ, ਮੇਰਾ ਭਤੀਜਾ ਲੈ ਗਿਆ। ਕਿੱਥੇ? ਕਹਿੰਦਾ ਭੱਜਣਾ ਤੂੰ ਭੱਜ ਜਾ ਕਮਿਸ਼ਨਰ ਦੇ, ਅਸੀਂ ਕੁੜੀ ਨਹੀਂ ਦੇਣੀ, ਅਸੀਂ ਘਰ ਜਾਣੇ।
ਤੁਹਾਨੂੰ ਮੁੰਡੇ ਬਾਰੇ ਕਿ- ਤੁਹਾਨੂੰ ਮੁੰਡੇ ਬਾਰੇ ਕਿੰਨਾ ਨੇ ਦੱਸਿਆ? ਕਿੱਦਾਂ ਪਤਾ ਲੱਗਿਆ ਵੀ ਮੁੰਡੇ ਨਾਲ ਹੀ ਗਈ ਹੈ?
ਸਾਨੂੰ ਅਸੀਂ ਵੀਡੀਓ ਕੈਮਰੇ 'ਚ ਚੈੱਕ ਕਰਵਾਏ, ਸਾਨੂੰ ਉਸ ਤੋਂ ਪਤਾ ਲੱਗਾ ਰਾਤ ਦੇ ਬਾਰਾਂ ਚਾਲੀ ਤੇ। ਸਾਨੂੰ
ਮੁੰਡਾ ਹੈ ਕੌਣ? ਮੁੰਡਾ ਕੌਣ ਆ ਜੀ ਜਿਹੜਾ ਕੁੜੀ ਲੈ ਕੇ ਗਿਆ?
ਮੁੰਡਾ ਤਾਏ ਦਾ ਪੁੱਤਰ ਹੈ ਪਾਰਸ ਨਾਮ ਦਾ।
ਉਹਨਾਂ
ਸਾਨੂੰ ਏਦਾਂ ਨਹੀਂ ਪਤਾ ਲੱਗਦਾ ਪਿਆ ਸੀ ਤੇ ਕਿੱਥੇ ਹੈਗਾ। ਮੇਰੇ ਤਾਏ ਦਾ ਨਾਮ ਹੈਗਾ ਰੌਣਕੀ।
ਤੁਸੀਂ ਉਸ ਫੈਮਿਲੀ ਵਿੱਚ ਗੱਲ ਕੀਤੀ ਹੈ ਉਹਨਾਂ ਨਾਲ?
ਅਸੀਂ ਉਹਨਾਂ ਦੀ ਫੈਮਿਲੀ ਨਾਲ ਗੱਲ ਕੀਤੀ ਗਏ, ਉਹ ਕਹਿੰਦੇ ਜਦੋਂ ਮਿਲੇਗੀ ਕੁੜੀ ਉਦੋਂ ਦੇ ਦਾਂਗੇ। ਉਹਦੀ ਦਾਦੀ ਇਹੀ ਬੋਲਦੀ ਏ ਸਾਨੂੰ, ਕਹਿੰਦੀ ਆਪਣੇ ਪੋਤੇ ਦਾ ਵੀ ਨਹੀਂ ਪਤਾ ਹੈਗਾ, ਸਾਡੇ ਅੱਗੇ ਇਹੀ ਝੂਠ ਬੋਲਦੀ। ਦੂਜੇ ਉਹਨੇ ਪੋਤੇ ਦਾ ਵਿਆਹ ਕੀਤਾ ਚੌਦਾਂ ਤਰੀਕ ਨੂੰ। ਅਸੀਂ ਉਸ ਦਿਨ ਇੱਕ ਤੇਰਾਂ ਤਰੀਕ ਨੂੰ ਉਹਨਾਂ ਦੇ ਘਰੇ ਗਏ ਆ ਪੁਲਿਸ ਲੈ ਕੇ। ਪੁਲਿਸ ਵਾਲੇ ਅੱਗੋਂ ਕਹਿੰਦੇ ਜੀ ਸਾਨੂੰ ਮੌਕੇ ਤੇ ਫੜਾ ਦਿਓ, ਜਿੱਥੇ ਹੋਏਗਾ ਉਹਦਾ ਪਿਓ ਫੜ ਲਾਂਗੇ। ਉੱਥੇ ਕੈਮਰੇ ਲੱਗੇ ਸੀ, ਉਹਨਾਂ ਪਿਓ ਪੁਲਿਸ ਵਾਲੇ ਕਹਿੰਦੇ ਅਸੀਂ ਕੈਮਰੇ ਅੱਗੇ ਨਹੀਂ ਚੱਕ ਸਕਦੇ।
ਫੜਾਤਾ ਉਹਦਾ ਪਿਓ।
ਫਿਰ ਉਹਨਾਂ ਨੂੰ ਪੈਸੇ ਪੂਸੇ ਪੁਲਿਸ ਵਾਲੇ ਲੈ ਕੇ ਆ ਗਏ ਵੇ। ਉਹਨਾਂ ਨੇ ਬਾਅਦ ਚ ਸਾਡੀ ਕੋਈ ਸੁਣਾਈ ਨਹੀਂ ਕੀਤੀ।
ਕੁੰਡਾ ਬੰਦ ਰੱਖਿਆ ਪੌਣਾ ਘੰਟਾ,
ਅੱਜ ਪੁਲਿਸ ਵਾਲੇ ਸਾਹਮਣੇ, ਕੈਮਰੇ ਦੇ ਸਾਹਮਣੇ ਕੋਈ ਕਤਲ ਕਰ ਜੇ, ਉਹ ਗਵਾਹ ਨਹੀਂ ਮੰਨਿਆ ਜਾਏਗਾ।
ਤੁਸੀਂ ਕਿੱਦਾਂ ਕਹਿ ਰਹੇ ਹੋ ਪੁਲਿਸ ਵਾਲੇ ਪੈਸੇ ਲੈ ਕੇ ਆ ਗਏ?
ਕੁੰਡੀ ਮਾਰ ਕੇ ਸਾਨੂੰ ਸਾਹਿਬ ਜੀ ਬਾਹਰ ਕੱਢ ਦਿੱਤਾ ਸੀ ਪੁਲਿਸ ਵਾਲਿਆਂ ਨੇ।
ਉਹਨਾਂ ਨੇ
ਪੌਣਾ ਘੰਟਾ
ਪੌਣੇ ਘੰਟੇ ਸਾਨੂੰ ਧੱਕਾ ਮਾਰਿਆ ਮੁੰਡੇ ਵਾਲਿਆਂ ਨੇ, ਕੁੰਡੀ ਮਾਰ ਲਈ, ਕਹਿੰਦਾ ਤੁਹਾਡੀ ਕੋਈ ਸੁਣਾਈ ਨਹੀਂ।
ਕੁੰਡੀ ਮਾਰ ਕੇ ਜੀ ਸਾਨੂੰ ਬਾਹਰ ਕੱਢ ਦਿੱਤਾ ਸੀ।
ਚਲੋ ਫਿਰ ਅਸੀਂ ਬਾਹਰ ਆਏ। ਮੈਂ ਸਾਹਿਬ ਜੀ ਤੁਸੀਂ ਬੰਦਾ ਨਹੀਂ ਫੜਿਆ? ਕਹਿੰਦਾ ਅਸੀਂ ਬੰਦਾ ਤਾਂ ਨਹੀਂ ਫੜਿਆ ਬੀਬੀ ਜੀ, ਅਠਾਰਾਂ ਤਰੀਕ ਨੂੰ ਕੁੜੀ ਮੁੰਡਾ ਦੋ ਨੰਬਰ ਥਾਣੇ 'ਚ ਬਰਾਮਦ ਕਰਾਉਣਗੇ। ਥਾਣੇ 'ਚ ਅਸੀਂ ਗਏ ਹਾਂ, ਅਸੀਂ ਉਸੇ ਦਿਨ ਹੀ ਤੇਰਾਂ ਤਰੀਕ ਦੋ ਨੰਬਰ ਥਾਣੇ ਦੇ ਵਿੱਚ ਐਸਐਸਆਈ ਨੂੰ ਮਿਲੇ ਆ। ਉਹ ਕਹਿੰਦੇ ਇੱਥੋਂ ਰਿਟਾਇਰ ਹੋ ਚੁੱਕਿਆ, ਉਹਦਾ ਕੋਈ ਮਡਲ ਨਹੀਂ, ਤੁਹਾਡਾ ਕਿੱਥੇ ਦਾ ਕੇਸ ਹੈ, ਤੁਹਾਡਾ ਸਲੀਮ ਟਾਬਰੀ, ਤੁਹਾਡੀ ਸਲੀਮ ਟਾਬਰੀ ਥਾਣੇ 'ਚ ਦਰਖਾਸਤ ਸੁਣੀ ਜਾਏਗੀ, ਇੱਥੇ ਕੋਈ ਤੁਹਾਡੀ ਸੁਣਾਈ ਨਹੀਂ ਹੈਗੀ।
ਇੱਥੇ ਕੋਈ
ਕੱਲ ਗੁਰਵਿੰਦਰ ਕੱਲ ਫੇਰ
ਸਾਨੂੰ ਉਹਨਾਂ ਨੇ ਫਰੋਡ ਕਰਕੇ ਕੱਢ ਦਿੱਤਾ।
ਉੱਥੋਂ ਵੀ ਝੂਠ।
ਕੱਲ ਵੀ ਅਸੀਂ ਕੁਲਵਿੰਦਰ ਸਿੰਘ ਕੋਲ ਗਏ ਆ, ਸਾਨੂੰ ਕੁਛ ਸੂਹ ਮਿਲੀ ਗਏ।
ਗੁਰਵਿੰਦਰ ਸਿੰਘ ਕੋਲ ਮੈਂ ਗਿਆ, ਗੁਰਵਿੰਦਰ ਸਿੰਘ ਨਾਲ ਮੈਂ ਬਹਿਸ ਕੀਤੀ ਏ,
ਅਸੀਂ ਕਿਹਾ ਸਾਡੇ ਕੋਲ ਇੱਕ ਮੁੰਡਾ ਹੈਗਾ, ਉਹਨਾਂ ਦੇ ਰਾਤ 'ਚ ਕੁੜੀ ਹੈਗੀ ਹੈ ਤੇ ਤੁਸੀਂ ਸਾਡੇ ਨਾਲ ਚੱਲੋ। ਕਹਿੰਦਾ ਬੀਬੀ ਮੇਰੇ ਕੋਲ ਟਾਈਮ ਨਹੀਂ ਹੈਗਾ, ਕੱਲ ਮੇਰੇ ਕੋਲ ਟਾਈਮ ਹੈ। ਮੇਰਾ ਘਰ ਵਾਲਾ ਬੋਲਿਆ, ਉਹਨੂੰ ਦਬਕੇ ਮਾਰ ਕੇ ਸਾਨੂੰ ਉਹਨਾਂ ਨੇ ਇੱਥੇ ਕਿਹੜੀ ਚੁੰਗੀ ਵਾਲੀ ਲੱਗਦੀ ਹੈ
ਡੀਕੋ ਡੀਕੋ ਥਾਣਾ।
ਦੇਖੋ ਸਾਨੂੰ ਧੱਕੇ ਮਾਰ ਕੇ ਬਾਹਰ ਕੱਢ
ਬਿਗੋ ਥਾਣੇ 'ਚੋਂ ਸਾਨੂੰ ਭਜਾ ਦਿੱਤਾ। ਕਹਿੰਦਾ ਹਾਂਜੀ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ? ਕੀ ਮੰਗ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਸਾਡੇ ਬੱਚੇ
ਅਸੀਂ ਸਾਨੂੰ ਬੱਚੀ ਮਿਲਣੀ ਚਾਹੀਦੀ ਹੈ, ਸਾਨੂੰ ਬੱਚੀ ਦੀ ਮੰਗ ਹੈ, ਸਾਨੂੰ ਕੁਛ ਨਹੀਂ,
ਅਸੀਂ ਸਾਡੀ ਬੱਚੀ ਸਾਡੀ ਬਾਹਰ ਨਿਕਲਣੀ ਚਾਹੀਦੀ ਹੈ, ਸਾਨੂੰ ਬੱਚੀ ਮਿਲਣੀ ਚਾਹੀਦੀ
ਬਸ।
ਸਾਨੂੰ ਇਹ ਹੈਲਪ ਚਾਹੀਦੀ ਸਰਕਾਰ ਕੋਲੋਂ।
ਹੈ। ਮੇਰੀ ਬੱਚੀ ਹੈ ਇੱਕ ਸਤਾਰਾਂ ਸਾਲ ਦੀ ਨਾਬਾਲਗ ਬੱਚੀ ਹੈ, ਜਿਹੜੀ ਸਾਹਿਬ ਜੀ ਉਹ ਬੱਚੀ ਨੂੰ ਫਰੋਡ ਕਰਕੇ ਇੱਕ ਵਿਆਹ ਦੇ ਝਾਂਸੇ ਦੇ ਨਾਲ ਉਹ ਲੈ ਚੁੱਕਿਆ, ਲੈ ਕੇ ਚਲਾ ਗਿਆ ਹੈ।
ਤੁਸੀਂ ਇੱਧਰਲੇ ਪਾਸੇ ਹੋ।
ਉਹ ਜਦੋਂ ਲੈ ਕੇ ਚਲਾ ਗਿਆ ਹੈ, ਲੈਣ ਤੋਂ ਬਾਅਦ, ਜਾਣ ਤੋਂ ਬਾਅਦ ਵੀ ਉਹ ਬੱਚੀ ਵਿਆਹ ਨਹੀਂ ਹੋਇਆ। ਉਹ ਅੱਜ ਇੱਕ ਕਮ ਸੇ ਕਮ ਨਹੀਂ ਤੇ ਦੋ ਮਹੀਨੇ ਪੂਰੇ ਹੋ ਹੁੰਦੇ ਜਾ ਰਹੇ ਹਨ। ਉਹਨੇ ਦੋ ਮਹੀਨਿਆਂ ਬਾਅਦ ਵੀ ਮਹਾਰਾਜ ਮੇਰੇ ਬੱਚੀ ਦਾ ਮੇਰਾ ਹੱਥ ਮੇਰੇ ਵਿੱਚ ਹੱਥ 'ਚ ਨਹੀਂ ਪਾਇਆ, ਨਾ ਉਹਨੇ ਮੇਰੀ ਬੱਚੀ ਸਾਨੂੰ ਮਿਲਾਈ ਹੈ। ਜਿੰਨਾ ਘਰ ਜਾਂਦੇ ਆ, ਉਹ ਕਹਿੰਦੇ ਨੇ ਜੋ ਮਰਜ਼ੀ ਕਰ ਲਓ, ਤੁਹਾਡੀ ਬੱਚੀ ਨਹੀਂ ਤੁਹਾਨੂੰ ਅਸੀਂ ਦੇਣੀ। ਬੱਚੀ ਉਹਨਾਂ ਦੇ ਹੱਕ ਦੇ ਵਿੱਚ ਹੈ। ਉਹ ਜਿੱਥੇ ਬੱਚੀ ਰਹਿੰਦੀ ਹੈ, ਇਹ ਉਹਦੇ ਬੱਚਿਆਂ ਦੇ ਬੱਚੇ ਉਹਨਾਂ ਦਾ ਫੋਨ ਵੀ ਚੱਲਦੇ ਹਨ, ਮਿਲਣ ਵੀ ਜਾਂਦੇ ਹਨ।
ਉਹ ਬੱਚੀ ਇਹਨਾਂ ਨੂੰ ਮਿਲਣ ਵੀ ਆਉਂਦੀ ਹੈ, ਔਰ ਪਰ ਸਾਡੀ ਗੱਲ ਨਹੀਂ ਇਹ ਕਰਾਉਂਦੇ ਹਨ, ਨਾ ਸਾਡੀ ਬੱਚੀ ਸਾਨੂੰ ਦਿੰਦੇ ਹਨ। ਔਰ ਸਾਨੂੰ ਮੇਰੇ ਮਹਾਰਾਜ, ਸਾਨੂੰ ਸਰਕਾਰ ਦਰਬਾਰ ਸਾਡੇ ਅੱਗੇ ਇਹੀ ਅਰਦਾਸ ਹੈ, ਸਾਡੀ ਬੇਨਤੀ ਹੈ ਕਿ ਸਾਡੀ ਬੱਚੀ ਕੋਮਲ, ਸਾਡੀ ਨਾਬਾਲਗ ਬੱਚੀ ਮੈਨੂੰ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਟਰ ਸਾਡੇ ਕੋਲੇ ਅੱਜ ਇੱਕ ਪਾਰਟੀ ਪੇਸ਼ ਹੋਈ ਸੀ, ਜਿਸ ਨੇ ਦੱਸਿਆ ਸੀ ਵੀ ਸਾਡੀ ਲੜਕੀ ਜਿਹੜੀ ਹੈਗੀ ਆ ਬਾਰਾਂ ਤਰੀਕ ਨੂੰ ਪਿਛਲੇ ਮਹੀਨੇ ਦੇ ਚਲੀ ਗਈ ਸੀਗੀ, ਜਿਸ ਸੰਬੰਧੀ ਥਾਣਾ ਸਲੇਮ ਟਾਬਰੀ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਇੱਕ ਦੋ ਹਜ਼ਾਰ ਚੌਵੀ ਦੇ ਵਿੱਚ ਦਰਜ ਹੋਇਆ ਸੀ। ਜੋ ਇਹਨਾਂ ਦੀ ਲੜਕੀ ਹੈਗੀ ਹੈ, ਇਹਨਾਂ ਦੇ ਰਿਸ਼ਤੇਦਾਰ ਹੈਗਾ, ਉਹਨਾਂ ਦੇ ਵਿੱਚੋਂ ਹੀ ਇੱਕ ਜਿਹੜੀ ਇਹਦੀ ਲੜਕੀ ਦੀ ਮਾਤਾ ਦੇ ਤਾਏ ਦਾ ਬੇਟਾ ਹੈਗਾ ਜਿਹੜਾ, ਉਹ ਸ਼ਿਮਲਾਪੁਰੀ ਦੇ ਇਲਾਕੇ ਦੇ ਵਿੱਚ ਰਹਿਣ ਵਾਲਾ ਹੈਗਾ, ਉਹ ਭਜਾ ਕੇ ਲੈ ਗਿਆ ਹੈਗਾ। ਉਸ ਬਾਰੇ ਅਸੀਂ ਤੱਕ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ ਮੁਕੱਦਮੇ ਦੀ। ਜਲਦੀ ਹੀ ਇਹਨਾਂ ਦੇ ਮੁਕੱਦਮੇ ਦੇ ਵਿੱਚੋਂ ਲੜਕੀ ਨੂੰ ਟਰੇਸ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਏਗੀ।
ਤੇ ਮੁੰਡੇ ਇਸੇ ਤੇ ਸ਼ੱਕ ਆ ਨਾ, ਇਹ ਰਾਤ ਇੱਥੇ, ਇਹ ਮਾਮਾ ਇੱਥੇ ਕੀ ਰਾਤ ਲੈਣਾ, ਫਿਰ ਇਹੀ ਆ, ਹੋਰ ਕੌਣ ਹੁਣੇ ਲੱਗ ਜਾਂਦਾ। ਉਹ ਹੀ ਆਉਂਦੀ ਆ ਹੀ ਆਉਂਦੀ ਆ ਹੀ ਆ ਗਈ।
ਉਹ ਦੇਖੋ ਆ ਗਈ। ਹਾਂ, ਇਹ ਦੇਖੋ ਆ ਗਈ।
ਹਾਂ, ਕੈਮਰੇ ਬੜੀਆਂ ਆਈ ਜਾਂਦੀ।
ਹਾਂ, ਇਹ ਆ ਦੇਖੋ।
ਹੁਣ ਇਹਨੂੰ ਫੜ ਕੇ ਤੇ ਇਹਦੇ ਪਿਓ ਨੂੰ ਕੰਜਰਾਂ ਨੂੰ ਫੇਰ ਹੀ ਇਹ ਡਾਂਗ ਖਾਈ ਜਾਂਦੀ ਆਈ।
ਹਾਂ, ਆ ਦੇਖੋ ਆਈ।
ਫੜੀ ਗਈ ਕਿ ਨਹੀਂ?
ਹਾਂ, ਖਾਲੀ ਵੇਖੀ ਖਾਲੀ ਟਾਈਮ ਟਾਈਮ
ਟਾਈਮ ਕੀ ਹੈ? ਟੈ- ਆਪਣਾ ਟਾਈਮ ਰਾਤ ਦਾ ਨੋਟ ਕਰ, ਕੀ ਟਾਈਮ?
ਚਾਲੀ, ਬਾਰਾਂ ਚਾਲੀ।
ਬਾਰਾਂ ਚਾਲੀ, ਸਾਢੇ ਬਾਰਾਂ।
ਬਾਰਾਂ ਚਾਲੀ। ਆਹੋ, ਉਹ ਸਾਢੇ ਬਾਰਾਂ ਵਾਲੀ ਗੱਲ ਹੋ ਗਈ, ਬਾਰਾਂ ਚਾਲੀ।
ਦਿਨ ਮੰਗਲਵਾਰ ਨੂੰ ਰਾਤ ਨੂੰ ਮੇਰੀ ਕੁੜੀ ਲੈ ਗਿਆ ਮੁੰਡਾ ਪਾਰਸ, ਉਹਦਾ ਨਾਂ ਗੁਰਦੀਪ ਏ। ਮੈਨੂੰ ਕੋਈ ਇਤਲਾਹ ਨਹੀਂ ਦੇ ਰਹੇ। ਪੁਲਿਸ ਵਾਲੇ ਕੋ ਜਾ ਰਹੇ ਹੁੰਦੇ, ਮੰਮੀ ਡੈਡੀ ਕਹਿੰਦੇ ਲੱਭੋ ਉਹਦਾ ਮੁੰਡਾ, ਲੱਭੋ ਕੁੜੀ ਲੱਭੋ, ਅਸੀਂ ਫੜ ਕੇ ਲੈ ਆਵਾਂਗੇ। ਮੌਕੇ ਤੇ ਉਹਦੀ ਮੰਮੀ ਨੂੰ ਡੈਡੀ ਨੂੰ ਫੜਾਏ ਆ, ਉਹਨਾਂ ਨੇ ਧੱਕੇ ਮਾਰ ਕੇ ਸਾਨੂੰ ਗੇਟ ਤੋਂ ਬਾਹਰ ਕੱਢ ਦਿੱਤਾ। ਅੱਜ ਦੇ ਦਿਨ ਤੱਕ ਪੰਤਾਲੀ ਦਿਨ ਹੋ ਗਏ ਵੇ, ਸਾਡੀ ਬੇਟੀ ਦਾ ਕੋਈ ਲਾਪਤਾ ਨਹੀਂ ਸਰਕਾਰ ਕਰ ਰਹੀ। ਪੁਲਿਸ ਨੂੰ ਕਹੀ ਜਾਂਦੇ ਆ, ਪੁਲਿਸ ਕਹਿੰਦੀ ਤੁਸੀਂ ਲੱਭੋ, ਤੁਸੀਂ ਉਹਦਾ ਪਿਓ ਲੱਭੋ, ਮਾਂ ਲੱਭੋ, ਕੋਈ ਸਾਡੀ ਸੁਣਾਈ ਨਹੀਂ। ਉਹਦਾ ਤਾਇਆ ਵੇ ਬਿੱਤਾ, ਉਹ ਅੱਗੋਂ ਕਹਿੰਦਾ ਤੇਰੀ ਕੁੜੀ ਲੈ ਗਿਆ, ਮੇਰਾ ਭਤੀਜਾ ਲੈ ਗਿਆ, ਕਿੱਥੇ? ਕਹਿੰਦਾ ਭੱਜਣਾ ਤੂੰ ਭੱਜ ਜਾ ਕਮਿਸ਼ਨਰ ਦੇ, ਅਸੀਂ ਕੁੜੀ ਨਹੀਂ ਦੇਣੀ। ਕੁੰਡੀ ਮਾਰ ਕੇ ਸਾਨੂੰ ਸਾਹਿਬ ਜੀ ਬਾਹਰ ਕੱਢ ਦਿੱਤਾ ਸੀ ਪੁਲਿਸ ਵਾਲਿਆਂ ਨੇ।
ਉਹਨਾਂ ਨੇ ਕੁੰਡੀ ਮਾਰ ਕੇ ਜੀ ਸਾਨੂੰ ਬਾਹਰ ਕੱਢ ਦਿੱਤਾ ਸੀ।
ਪੌਣੇ ਘੰਟੇ ਸਾਨੂੰ ਧੱਕਾ ਮਾਰਿਆ ਮੁੰਡੇ ਵਾਲਿਆਂ ਨੇ, ਕੁੰਡੀ ਮਾਰ ਲਈ, ਕਹਿੰਦੇ ਤੁਹਾਡੀ ਕੋਈ ਸੁਣਾਈ ਨਹੀਂ। ਚਲੋ ਫਿਰ ਅਸੀਂ ਬਾਹਰ ਆਏ। ਮੈਂ ਸਾਹਿਬ ਜੀ ਤੁਸੀਂ ਬੰਦਾ ਨਹੀਂ ਫੜਿਆ? ਕਹਿੰਦਾ ਅਸੀਂ ਬੰਦਾ ਤਾਂ ਨਹੀਂ ਫੜਿਆ ਬੀਬੀ ਜੀ, ਅਠਾਰਾਂ ਤਰੀਕ ਨੂੰ ਕੁੜੀ ਮੁੰਡਾ ਦੋ ਨੰਬਰ ਥਾਣੇ 'ਚ ਬਰਾਮਦ ਕਰਾਉਣਗੇ।
ਮੇਰੀ ਬੱਚੀ ਹੈ ਇੱਕ ਸਤਾਰਾਂ ਸਾਲ ਦੀ ਨਾਬਾਲਗ ਬੱਚੀ ਹੈ, ਇੱਕ ਵਿਆਹ ਦੇ ਝਾਂਸੇ ਦੇ ਨਾਲ ਉਹ ਲੈ ਚੁੱਕਿਆ, ਲੈ ਕੇ ਚਲਾ ਗਿਆ ਹੈ। ਜਿਨ੍ਹਾਂ ਘਰ ਜਾਂਦੇ ਆ, ਉਹ ਕਹਿੰਦੇ ਨੇ ਜੋ ਮਰਜ਼ੀ ਕਰ ਲਓ, ਤੁਹਾਡੀ ਬੱਚੀ ਨਹੀਂ ਤੁਹਾਨੂੰ ਅਸੀਂ ਦੇਣੀ। ਉਹ ਜਿੱਥੇ ਬੱਚੀ ਰਹਿੰਦੀ ਹੈ, ਇਹ ਉਹਦੇ ਬੱਚਿਆਂ ਦੇ ਬੱਚੇ ਉਹਨਾਂ ਦਾ ਫੋਨ ਵੀ ਚੱਲਦੇ ਹਨ, ਮਿਲਣ ਵੀ ਜਾਂਦੇ ਹਨ, ਉਹ ਬੱਚੀ ਇਹਨਾਂ ਨੂੰ ਮਿਲਣ ਵੀ ਆਉਂਦੀ ਹੈ, ਔਰ ਪਰ ਸਾਡੀ ਗੱਲ ਨਹੀਂ ਇਹ ਕਰਾਉਂਦੇ ਹਨ।
ਮੇਰੀ ਨਾਮ ਦਾ ਕੁੜੀ ਦਾ ਨਾਮ ਕੋਮਲ ਏ, ਮੇਰਾ ਨਾਮ ਬਲਵਿੰਦਰ ਕੌਰ ਏ। ਮੈਂ ਆਪਣੀ ਬੱਚੀ ਨੂੰ ਲੱਭਣਾ ਚਾਹੁੰਦੀ ਹਾਂ, ਮੈਂ ਪੁਲਿਸ ਦੀ ਹੈਲਪ ਚਾਹੁੰਦੀ ਹਾਂ, ਮੈਨੂੰ ਹੈਲਪ ਨਹੀਂ ਪੁਲਿਸ ਦੀ ਮਿਲ ਰਹੀ। ਬਾਰਾਂ ਤਰੀਕ ਦਿਨ ਮੰਗਲਵਾਰ ਨੂੰ ਰਾਤ ਨੂੰ ਮੇਰੀ ਕੁੜੀ ਲੈ ਗਿਆ ਮੁੰਡਾ ਪਾਰਸ, ਉਹਦਾ ਨਾਂ ਗੁਰਦੀਪ ਏ। ਮੈਨੂੰ ਕੋਈ ਇਤਲਾਹ ਨਹੀਂ ਦੇ ਰਹੇ। ਪੁਲਿਸ ਵਾਲੇ ਕੋ ਜਾ ਰਹੇ ਹੁੰਦੇ, ਮੰਮੀ ਡੈਡੀ ਕਹਿੰਦੇ ਲੱਭੋ ਉਹਦਾ ਮੁੰਡਾ।